ਅੰਮ੍ਰਿਤਸਰ ਲੋਕ ਸਭਾ ਤੋਂ ਉਮੀਦਵਾਰ ਭਾਜਪਾ ਦੇ Taranjit Singh Sandhu ਸਾਡੇ ਨਾਲ ਨੇ। ਸੰਧੂ ਸਾਹਿਬ, ਅੱਜ ਤੁਸੀਂ ਕੈਂਪ 'ਚ ਪਹੁੰਚੇ ਹੋ, ਆਧਾਰ ਕਾਰਡ ਚੁੱਘ ਸਾਹਿਬ ਬਣਾਏ ਸੀਗੇ, ਦੋ ਸੌ ਨੱਬੇ ਕਾਰਡ ਅੱਜ ਲੋਕ ਵਿ- ਵਿਤਰਿਤ ਕੀਤੇ ਜਾ ਰਹੇ ਨੇ, ਦਿੱਤੇ ਜਾ ਰਹੇ ਨੇ। ਚਾਹੇ ਮੇਲ ਹੈ ਚਾਹੇ ਫੀਮੇਲ ਹੈ, ਸੱਤਰ ਸਾਲ ਤੇ ਉਮਰ ਤੋਂ ਬਾਅਦ ਦਾ ਇਲਾਜ ਫ੍ਰੀ ਹੋ ਰਿਹਾ ਹੈ।
ਬਿਲਕੁਲ, ਇਹ ਦੇਖੋ, ਇਹ ਸਕੀਮ ਜਿਹੜੀ ਹੈਗੀ ਆ ਸਾਡੇ ਬਜ਼ੁਰਗਾਂ ਦੇ, ਖਾਸ ਤੌਰ ਤੇ ਸੱਤਰ ਸਾਲ ਦੇ ਬਾਅਦ ਅਹ, ਮੋਦੀ ਸਰਕਾਰ ਉਹਨਾਂ ਦਾ ਧਿਆਨ ਰੱਖਦੀ ਆ। ਇਹ Tarun Chugh ਜੀ ਨੇ ਇੱਥੇ ਆਰਗੇਨਾਈਜ਼ ਕੀਤਾ ਆ ਤੇ ਮੈਨੂੰ ਬੜੀ ਖੁਸ਼ੀ ਹੋਈ ਉਹਨਾਂ ਨਾਲ ਪਾਰਟੀਸਪੇਟ ਕਰਕੇ। ਇਹੋ ਜਿਹੀਆਂ ਕਈ ਹੋਰ ਸਕੀਮਾਂ ਨੇ ਜਿਹੜੀਆਂ ਸਾਡੇ ਅੰਮ੍ਰਿਤਸਰ ਤੱਕ ਪਹੁੰਚੀਆਂ ਨਹੀਂ, ਤੇ ਸ਼ੁਰੂ ਤੋਂ ਹੀ ਇਹ ਫੋਕਸ ਜਿਹੜਾ ਆ ਉਹ ਹੋਣਾ ਚਾਹੀਦਾ ਅੰਮ੍ਰਿਤਸਰ ਦੀ ਡਿਵੈਲਪਮੈਂਟ ਲਈ।
ਜੀ।
ਔਰ ਬੜੀਆਂ ਸਿੰਪਲ ਚੀਜ਼ਾਂ ਨੇ ਜਿਹੜੀਆਂ ਅਸੀਂ ਕਰ ਸਕਦੇ ਹਾਂ। ਤੇ ਅੱਜ ਗਡਕਰੀ ਸਾਹਿਬ ਵੀ ਇੱਥੇ ਆਏ ਸੀਗੇ ਤੇ ਕਈ ਪ੍ਰੋਜੈਕਟਸ ਉਹਨਾਂ ਨਾਲ ਰੇਜ਼ ਕੀਤੇ ਅਸੀਂ, ਉਹ ਤਾਂ ਬਿਲਕੁਲ ਤਿਆਰ ਨੇ ਕਰਨ ਨੂੰ। ਇੱਥੋਂ ਦੀ ਸਟੇਟ ਗਵਰਨਮੈਂਟ ਤੇ ਇੱਥੋਂ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਉਹਨਾਂ ਨੂੰ ਵੀ ਸਾਡੀ ਇਹੋ ਹੀ ਰਿਕੁਐਸਟ ਹੈ ਕਿ ਜੋ ਜੋ ਉਹਨਾਂ ਦੀ ਰਿਸਪੌਂਸਿਬਿਲਟੀ ਹੈ ਉਹ ਪੂਰੀ ਕਰਨ ਤੇ ਲੋਕਾਂ ਨੂੰ ਫਾਇਦਾ ਮਿਲੇ।
ਪਰ ਸੰਧੂ ਸਾਹਿਬ, ਇੱਥੇ ਕੋਈ ਵੀ ਪ੍ਰੋਜੈਕਟ ਹੈਗਾ, ਕਿਸਾਨ ਉਹਦਾ ਵਿਰੋਧ ਕਰਦੇ ਨੇ। ਜਿਸ ਤਰ੍ਹਾਂ ਹੁਣ ਹਾਈ- ਆਹ ਜਿਹੜਾ ਹਾਈਵੇ ਲਈ ਬਣਾਇਆ ਸੀ ਦਿੱਲੀ ਤੋਂ ਕਟਰਾ ਤੱਕ, ਉਹਦੇ ਲਈ ਜ਼ਮੀਨਾਂ ਐਕਵਾਇਰ ਕਰਨ ਦਾ ਸੀਗਾ, ਉਹ ਵੀ ਨਹੀਂ ਹਜੇ ਤੱਕ ਪੂਰਾ ਨਿਬੜ ਚੜਿਆ। ਗਡਕਰੀ ਸਾਹਿਬ ਨੂੰ ਵੀ ਅੱਜ ਵੀ ਦੱਸਿਆ ਗਿਆ, ਅੱਜ ਵੀ ਉਹਨਾਂ ਨੇ ਇਹ ਗੱਲ ਕੀਤੀ ਹੈ।
ਦੇਖੋ, ਮੈਂ ਕਿਸਾਨ ਇਸ਼ੂਜ਼ ਤੇ ਮੈਂ ਪਹਿਲਾਂ ਵੀ ਅੰਮ੍ਰਿਤਸਰ ਤੇ ਖਾਸ ਤੌਰ ਤੇ ਕਈ ਵਾਰੀ ਗੱਲ ਕਹੀ ਹੈ ਕਿ ਇਨਕਮ ਵਧਣੀਆਂ ਕਿਸਾਨਾਂ ਦੀਆਂ, ਸਾਡੇ ਜਿਹੜੇ ਇੱਥੇ ਸ਼ਹਿਰ ਵਾਲੇ ਲੋਕ ਨੇ, ਉਹ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਔਰ ਉਹਦੇ ਕਈ ਆਲਟਰਨੇਟਿਵ ਨੇ। ਉਹਨਾਂ ਆਲਟਰਨੇਟਿਵ ਤੇ ਬਾਰੇ ਵੀ ਕਦੀ ਕੋਈ ਗੱਲ ਕਰੇ। ਇਹ ਕਈ ਵਾਰੀ ਇੱਥੋਂ ਦੇ ਨੇਤਾ ਕਹਿੰਦੇ ਨੇ ਕਿ ਇਹ ਬੜੀ ਹਵਾਈ ਸਕੀਮ ਹੈ। ਮੈਨੂੰ ਇਹ ਦੱਸੋ ਕਿ ਅਗਰ ਦਸ ਪੰਦਰਾਂ ਗੁਣੇ ਪਾਕਿਸਤਾਨ ਜਹਾਜ਼ਾਂ 'ਚ ਪਾ ਕੇ ਦੁਬਈ ਤੇ ਯੂਏਈ 'ਚ ਵੇਚ ਸਕਦਾ ਆ ਤੇ ਅਸੀਂ ਨਹੀਂ ਵੇਚ ਸਕਦੇ?
ਜੀ ਜੀ
ਉਹ ਹਵਾਈਆਂ ਸਕੀਮਾਂ ਹੋ ਗਈਆਂ। ਅਗਰ ਕਿਸਾਨਾਂ ਨੂੰ, ਜਿਸ ਤਰ੍ਹਾਂ ਪੱਥਰਨਾਕ ਹੈ, ਅਗਰ ਪੱਥਰਨਾਕ ਸਾਡੀ ਯੂਏਈ, ਦੁਬਈ, ਸਾਊਦੀ ਅਰੇਬੀਆ 'ਚ ਪਹੁੰਚੂਗੀ, ਸਾਡੀਆਂ ਸਬਜ਼ੀਆਂ ਇੱਥੋਂ ਸਿੰਗਲ ਵਾਈਡ ਬੋਡੀਡ ਏਅਰਕ੍ਰਾਫਟ ਨਹੀਂ ਜਾਂਦਾ ਯੂਏਈ 'ਚ, ਉਹਦੀ ਡਿਮਾਂਡ ਵੀ ਕਰਨੀ ਚਾਹੀਦੀ ਨਾ। ਸੋ ਇਸ ਕਰਕੇ ਬੜੀਆਂ ਪ੍ਰੈਕਟੀਕਲ ਚੀਜ਼ਾਂ ਨੇ ਜਿਹੜੀਆਂ ਸਾਨੂੰ ਕਰਨ ਦੀ ਜ਼ਰੂਰਤ ਹੈ ਔਰ ਕਿਸਾਨ ਭਰਾਵਾਂ ਨੂੰ, ਕਿਉਂਕਿ ਦੇਖੋ ਅਸੀਂ ਵੀ ਕਿਸਾਨ ਹੀ ਆ, ਉਹਨਾਂ ਨੂੰ ਜਿਹੜੀ ਸਹੀ ਚੀਜ਼ ਹੈ ਉਹਦੇ ਬਾਰੇ ਗੱਲ ਕਰਨੀ ਚਾਹੀਦੀ ਹੈ ਔਰ ਡਿਸਕਸ਼ਨ ਕਰਨੀ ਚਾਹੀਦੀ ਆ।
ਪਰ ਅੱਜ ਵੀ ਵਿਰੋਧ ਹੋ ਰਿਹਾ, ਅੱਜ ਵੀ ਉਹ ਦਿੱਲੀ ਜਾਣ ਲਈ ਬੜੇ ਕਸ਼ਮਕਸ਼ ਕਰਦੇ।
ਦੇਖੋ, ਉਹ ਤਾਂ ਡੀਪਰ ਪੋਲਿਟਿਕਸ ਹੈ, ਮੈਂ ਉਹਦੇ 'ਚ ਨਹੀਂ ਪੈਣਾ। ਆਪਾਂ ਅੰਮ੍ਰਿਤਸਰ ਦੀ ਗੱਲ ਕਰੀਏ। ਹਾਂਜੀ, ਅੰਮ੍ਰਿਤਸਰ 'ਚ ਜਿਹੜੀਆਂ ਸਬਜ਼ੀਆਂ, ਜਿਹੜੇ ਫਰੂਟ ਹੈਗੇ ਨੇ, ਉਹ ਤੁਸੀਂ ਆਪ ਘਰ ਬਹਿ ਕੇ ਹਿਸਾਬ ਲਗਾ ਲਓ ਕੀ ਵਿਕ ਰਹੇ ਨੇ ਬਾਹਰ, ਕੀ ਪੋਸਿਬਿਲਿਟੀ ਹੈ। ਤੇ ਅ- ਮੈਂ ਤਾਂ ਉਹਦੇ ਵੱਲ ਡਾਇਰੈਕਸ਼ਨ ਦਿਖਾਣਾ ਉਹਦੇ 'ਚ, ਕਿਉਂਕਿ ਮੇਰੇ ਕੋਲ ਇੰਟਰਨੈਸ਼ਨਲ ਐਕਸਪੀਰੀਅੰਸ ਹੈ, ਮੈਂ ਹੈਲਪ ਕਰ ਸਕਦਾ ਜਿਹੜਾ ਵੀ ਇਨੀਸ਼ੀਏਟਿਵ ਲਵੇ, ਲੇਕਿਨ ਅਸੀਂ ਮਦਦ ਕਰਨ ਨੂੰ ਤਿਆਰ ਆ। ਤੇ ਸਟੇਟ ਗਵਰਨਮੈਂਟ ਨੂੰ ਤੇ ਇੱਥੋਂ ਦੇ ਜਿਹੜੇ ਐਮਪੀ ਸਾਹਿਬ ਨੇ, ਉਹਨਾਂ ਨੂੰ ਇਨੀਸ਼ੀਏਟਿਵ ਲੈਣਾ ਚਾਹੀਦਾ ਆ ਤੇ ਮੈਂ ਪੂਰੀ ਸਪੋਰਟ ਦੇਣ, ਕੰਟੈਕਟਸ ਦੇਣ ਨੂੰ। ਦੇਖੋ, ਇੱਥੇ ਆਲਰੇਡੀ ਵਿਕਸਿਤ ਅੰਮ੍ਰਿਤਸਰ ਦੀ ਪ੍ਰਾਈਵੇਟ ਇਨੀਸ਼ੀਏਟਿਵ ਸ਼ੁਰੂ ਹੋ ਗਿਆ ਜੀ, ਆਈਆਈਐਮ ਨਾਲ ਐਮਓਯੂ ਸਾਈਨ ਹੋਇਆ ਹੈ, ਅਗਲੇ ਸਾਲ ਸਿਲੈਕਸ਼ਨ ਵੀ ਸ਼ੁਰੂ ਹੋ ਜਾਣੀ। ਸੋ ਅਗਰ ਪ੍ਰਾਈਵੇਟ ਇਨੀਸ਼ੀਏਟਿਵ 'ਚ ਹੋ ਸਕਦਾ ਹੈ ਤੇ ਸਾਰਿਆਂ ਦਾ ਫਰਜ਼ ਬਣਦਾ ਆ ਕਿ ਉਹਦੇ ਤੇ ਅਸੀਂ ਫੋਕਸ ਕਰੀਏ।
ਸੋ ਤਰਨਜੀਤ ਸਿੰਘ ਸੰਧੂ, ਜਿਹੜੇ ਕਿ Tarun Chugh ਜੀ ਵੱਲੋਂ ਅੱਜ ਇੱਕ ਕੈਂਪ ਦੇ ਵਿੱਚ ਲਗਾਇਆ ਗਿਆ ਸੀਗਾ, ਆਯੁਸ਼ਮਾਨ ਕੈਂਪ, ਉਹਦੇ ਵਿੱਚ ਅ, ਸ਼ਾਮਲ ਹੋਏ ਸਨ। ਕਿਸਾਨਾਂ ਦੇ ਉੱਤੇ ਔਰ ਪ੍ਰਧਾਨ ਮੰਤਰੀ ਵਿਕਸਿਤ ਯੋਜਨਾਵਾਂ ਦੇ ਉੱਤੇ ਚਰਚਾ ਜ਼ਰੂਰ ਹੋਈ ਹੈ, ਪਰ ਉਹਨਾਂ ਨੇ ਕਿਹਾ ਹੈ ਕਿ ਐਮਪੀ, ਅੰਮ੍ਰਿਤਸਰ ਦੇ ਐਮਪੀ ਉਹਨਾਂ ਨਾਲ ਇਨੀਸ਼ੀਏਟਿਵ ਕਰਨ, ਉਹਨਾਂ ਨਾਲ ਗੱਲਬਾਤ ਕਰਨ ਤੇ ਉਹ ਸਾਂਝੇ ਤੌਰ ਤੇ ਅਸੀਂ ਹ- ਮਿਲ ਕੇ ਕੰਮ ਕਰ ਸਕਦੇ ਹਾਂ। ਉਹਨਾਂ ਕੋਲ ਬਹੁਤ ਸਕੀਮਾਂ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀਆਂ ਬਹੁਤ ਸਕੀਮਾਂ ਨੇ, ਅਸੀਂ ਮਿਲ ਕੇ ਲੋਕਾਂ ਦਾ ਭਲਾ ਕਰ ਸਕਦੇ ਹਾਂ। ਕੈਮਰਾ ਪਰਸਨ ਨਿਤਿਨ ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।